ਭਾ ਕੀ ਕਰਨ ਡਿਆ ਵਾ?
ਵੀਰ ਮੈਂ ਕਿਹਾ ਯਾਰ ਆ ਪਪੀਤਿਆਂ ਨੂੰ ਨਾ ਇੱਕ ਤੇ ਗਾਂਡਾ ਤੋਪਾ ਹੋ ਜੂ।
ਅੱਛਾ।
ਇਹ ਆਵੇ ਇੱਕ ਤਾਰ।
ਇੱਕ ਆ ਨਾਲ ਆ, ਠੀਕ ਹੈ ਠੀਕ ਆ, ਸਪੋਰਟ ਵੀ ਮਿਲ ਜੇਗੀ ਨਾਲ।
ਇਹਦੀ ਸਪੋਰਟ ਨਾਲੇ ਮੈਂ ਕਿਹਾ ਤੱਪੜ ਜਿਹਾ ਵਲੇਟਦਾ ਵਾਂ ਵੀ ਇਹਦੇ ਨਾਲ ਨਾ ਗੰਢ ਨਾ ਆਵੇ ਤੇ ਬੂਟਾ ਸੁੱਕ ਨਾ ਜਾਏ ਪਲਿਆ ਪਲੋਸਿਆ।
ਹੂੰ। ਠੀਕ ਠੀਕ ਹੈ।
ਇਹ ਠੀਕ ਨਹੀਂ ਏਦਾਂ ਗੱਲ?
ਵਧੀਆ ਵਧੀਆ ਵਧੀਆ।
ਤੇ ਉਤੋਂ ਦੀ ਮੁੜ ਕੇ ਤਾਰ ਦਾ ਸਿਸਟਮ ਕਰ ਦੂੰ।
ਹੂੰ।
ਤੇਰੇ ਖਿਆਲ ਨਾਲ ਕੀ ਗੱਲ ਸੀ ਆ?
ਨਹੀਂ ਨਹੀਂ, ਬਹੁਤ ਵਧੀਆ ਕੰਮ ਹੋਣ ਡਿਆ, ਸਹੀ ਆ।
ਚੱਲ ਜਿੰਦਾ ਰਹਿ ਭਰਾ।
ਇੱਕ ਤੇ ਆ ਬਚ ਵੀ ਜਾਏਗਾ ਤੇਰਾ ਪਪੀਤਾ ਵੀ ਬਚ ਜੂ, ਤੇ ਨਾਲੇ ਉੱਤੇ ਉਹਦੀ ਤਾਰ ਲੰਘ ਜੂ।
ਆਹੋ ਹਾਂ, ਬਸ ਬਸ ਇਹੋ ਤੇ ਗੱਲ ਸਾਰੀ ਸੋਚੀ।
ਹੂੰ। ਆ ਥੱਲੇ ਸਿਰ ਸੁਰ ਨੂੰ ਵੱਜਦੀ, ਬੱਤੀ ਦਾ ਕੰਮ ਆ, ਬੱਤੀ ਬੜੀ
ਬਿਲਕੁਲ ਭਾ ਸਹੀ ਗੱਲ।
ਖਤਰਨਾਕ ਚੀਜ਼ ਹੁੰਦੀ ਭਾ।
ਹਾਂਜੀ, ਆਹ ਹੁਣ ਆਹ ਤਾਰ ਬੰਨ੍ਹਣ ਲੱਗਾ ਏਦਾਂ ਇੱਥੋਂ ਦੀ ਨਾ
ਤਾਰ ਤੋਂ ਨਹੀਂ ਲੰਘਾ ਦੇ।
ਵਲ ਜਿਹਾ ਪਾ ਕੇ। ਲੈ ਵੀ ਏਦਾਂ ਠੀਕ ਆ।
ਹਾਂ, ਹੁਣ ਮਿਹਨਤ ਨੇ ਤੇਰੀ ਨੇ ਫਲ ਲਾਉਣਾ ਹੀ ਓ। ਇਹਨੂੰ ਇਹਦੇ ਇੱਥੇ ਇੱਥੇ ਗੰਢ ਦੇ ਇਹਦੀ ਇਹਦੇ ਵਿੱਚ।
ਬਸ ਆਵੇ ਇਹਦੇ ਉੱਤੋਂ ਦੀ ਚੱਲ ਇੱਥੇ ਗੰਢ ਦੇ ਦਿੰਦਾ।
ਹਾਂ,
ਠੀਕ ਹੈ ਗੱਲ, ਇਹਦੇ ਬਾਜੀ ਵਧੀਆ। ਲੈ
ਬਹੁਤ ਸੋਹਣਾ, ਬਹੁਤ ਸੋਹਣਾ।
ਲੈ ਉਹ ਵੀ ਏਦਾਂ ਹੁਣ ਆਹ ਪਿਛਲੇ ਪਾਸੇ ਤੇਰੇ ਪੈਰਾਂ 'ਚ ਵੇਖ, ਮੈਂ ਬੂਟੇ ਵੀ ਲੈ ਆਂਦੇ ਆ, ਫੁੱਲ ਬੂਟੇ ਵੀ।
ਗੁੱਡ ਗੁੱਡ good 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 good.
ਮੈਂ ਕਿਹਾ ਲਾ ਦਿੰਦੇ ਇੱਥੇ ਆ ਜਿਹੜੀਆਂ ਇਹਦੇ ਦੁਆਲੇ ਦੁਆਲੇ ਇੱਧਰ ਪਪੀਤੇ ਦੇ ਨਾਲ ਨਾਲ
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਸੰਦ ਤਿਆਰ ਕੀਤੇ ਆ। ਮੇਰੇ ਅੜਦੀ ਸੀ ਵੀਰ ਤਾਰ, ਤਾਂ ਕੀਤਾ ਇਹ ਜ਼ਰੂਰੀ, ਸਿਰ ਨਾ ਵੱਜੀ ਜਾਂਦੀ।
ਹੂੰ ਹੂੰ ਨਹੀਂ ਨਹੀਂ, ਵਧੀਆ ਉੱਚਾ ਹੋ ਗਿਆ ਬਹੁਤ ਬਹੁਤ।
ਹੁਣ ਇੰਨੇ ਨਾਲ
ਹੁਣ ਉੱਚਾ ਹੋ ਗਿਆ, ਹੁਣ ਨਹੀਂ ਅੜਦਾ।
ਆਹ ਇੱਥੇ ਕਰ ਦਿੰਦਾ ਨਾਲ ਸਿਸਟਮ।
ਹੂੰ
ਠੀਕ ਆ ਨਾ ਵੀਰ? ਲੈ ਹੁਣ ਬੰਦਾ ਕਿੱਡਾ ਵੀ ਹੋਵੇ ਉੱਤੋਂ ਦੀ ਇੱਕ ਦੋ ਗਿੱਠਾਂ ਸੱਤ ਫੁੱਟ ਬੰਦਾ ਵੀ ਲੰਘ ਸਕਦਾ।
ਹੂੰ ਬਹੁਤ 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 ਠੀਕ ਠੀਕ ਆ।
ਆਹ ਬੀਜ ਨਿਕਲੇ ਆ ਤੇ ਹੁਣ ਲੱਗਾ ਵਾਂ ਲਾਉਣ। ਆਹ ਲਿਆਂਦੀ ਸੁਸਰੀ ਦੀ ਦਵਾਈ, ਉਹ ਕਹਿੰਦਾ ਮਾੜੀਆਂ ਜਿਹੀਆਂ ਮੋਰੀਆਂ ਕੱਢ ਕੇ ਵਿੱਚ ਰੱਖ ਦਿਓ ਤੇ ਸੁਸਰੀ ਖਤਮ। ਆਹ ਲਿਆਂਦੇ ਫੁੱਲ, ਵੀ ਕਹਿੰਦੇ ਵੀ ਇਹ ਤੀਲਾ ਤੀਲਾ ਗੱਡ ਦਿਓ ਜਿਹੜਾ ਇਹਦਾ ਬੀਜ ਤੇ ਪੱਕਾ ਹੀ ਉੱਥੇ ਉੱਗ ਜੂ। ਹੁਣ ਇਹ ਲੈ ਕੇ ਆਇਆ ਅੱਸੀਆਂ ਰੁਪਈਆਂ ਦਾ। ਆਹ ਨਾ ਕੱਲ੍ਹ ਭਾ ਨੂੰ ਮੈਂ ਆਖਿਆ ਸਮਕਾਂ ਜਿਹੜੀਆਂ ਨਾ ਕਰ ਲਾ ਇਕੱਠੀਆਂ ਤੇ ਟੋਕਰੀਆਂ ਬਣਾਈਏ, ਤੇ ਇਹ ਵੀਰ ਹੁਣ ਸਮਕਾਂ ਡਿਆ ਵਾ ਇਕੱਠੀਆਂ ਕਰਨ, ਤੇ ਇਹਦੀਆਂ ਨਾ ਟੋਕਰੀਆਂ ਬੜੀਆਂ ਵਧੀਆ ਬਣਦੀਆਂ ਤੇ ਹੰਡਦੀਆਂ ਬੜੀਆਂ, ਤੇ ਇਹ ਤੂਤ ਵੀ ਸਪੈਸ਼ਲ ਆ, ਇਹਦੀਆਂ ਨਰਮ ਐ ਸਮਕਾਂ, ਨਹੀਂ ਤੇ ਬੈਂਡ ਨਹੀਂ ਹੁੰਦੀਆਂ, ਕਈ ਟੁੱਟ ਜਾਂਦੀਆਂ। ਤੇ ਇਹ ਤੇ ਬਹੁਤ ਵਧੀਆ। ਕੱਲ੍ਹ ਕਾਰੀਗਰ ਵੀ ਇੱਕ ਸੱਦਿਆ ਸੀ। ਇੱਧਰ ਅਸੀਂ ਆਹ ਵੇਖੋ ਢੇਰ ਲਾ ਲਿਆ ਕੱਢ ਕੱਢ ਕੇ ਸਮਕਾਂ, ਤੇ ਇਹ ਮੈਂ ਕਿਹਾ ਟੋਕਰੇ ਬਣਵਾਉਂਦੇ ਆ।
ਛੇਤੀ ਕਰ, ਹੋਰ ਕੱਢ।
ਮਾਰ ਦੇ।
ਮਾਰ।
ਹੋਰ।
ਤੂੰ ਤੂੰ ਆਪੇ ਮਾਰ ਲਿਆ ਕਰ।
ਸੈੱਟ ਕਰਤੇ।
ਸੈੱਟ ਕਰਦੇ।
ਅੱਧਾ ਕਰਕੇ ਜਾਈਏ।
ਅੱਛਾ, ਕਿੱਥੇ ਜਾਵਾਂ ਇਦਾਂ ਕਰਕੇ?
ਅੱਧਾ ਕਰਕੇ ਬਾਹਰ ਜਾਈਏ, ਅੱਧਾ ਕਰਕੇ।
ਕਹਿੰਦੀ ਤੇਰਾ ਦਾਦੀ ਸਿਰ ਵਾਹੁਣਾ।
ਲਾ ਲਿਆ ਰੱਬ ਦਾ।
ਨਹੀਂ, ਤੇਲ ਨਹੀਂ, ਤੇਲ ਦੇ।
ਤੇਲ ਨਹੀਂ ਲਾਉਣਾ ਮੈਂ।
ਤੇਲ ਦੇ।
ਨਹੀਂ ਲਾਉਣਾ ਤੇਲ।
ਤੇਲ ਲਾਉਣਾ ਕਿੰਨੀ ਲੜਾਈ ਕਰ ਕਰਕੇ।
ਸਾਰਾ ਦੇ।
ਚੱਲ ਬਸ ਸਾਰਾ ਹੀ ਜਾਂ ਛੇਤੀ ਲਾਉਣ ਵਗ ਜਾਣਾ ਈ। ਇੱਥੇ ਕਿ ਲਾ।
ਕੰਘੀ ਦੇਈ, ਕੰਘੀ। ਦਈ, ਜੁੰਡੀ ਦੇਈ, ਜੁੰਡੀ ਦੇਈ, ਜੁੰਡੀ ਦੇਈ।
ਵਾਹਿਆ ਤੇ ਨਹੀਂ ਤੇ ਜੇ ਜੂੰਡੀ ਵੀ ਤੈਨੂੰ ਲੋੜ ਪੈ ਗਈ।
ਨਹੀਂ ਦੇ।
ਵਗ ਗਿਆ ਏਡੀ ਛੇਤੀ।
ਸੌ ਸਹੀ ਹੋਈ ਵੀ ਜੀ ਜਾਂਦੀ ਆ।
ਅੱਧ ਕਰ, ਅੱਧ ਕਰ।
ਹਾਏ, ਪੀੜ ਹੋਣ ਡਈ ਆ। ਆਏ ਵੇ, ਕੀ ਮਾਰਨ ਡਈ ਆ?
ਕੁਛ ਨਹੀਂ, ਮੈਂ ਜੁੰਡੀ ਕਰਨੀ ਆ ਵਾਲ ਯਾਰ।
ਪੀੜ ਹੁੰਦੀ ਆ।
ਨਹੀਂ ਪੀੜ ਹੁੰਦੀ ਬਾਊ।
ਪੀੜ ਹੋਣ ਡਈ ਆ।
ਨਹੀਂ।
ਹੋਣ ਡਈ ਆ। ਆਏ ਵੇ, ਹਾਏ, ਮੇਰੇ ਵਾਲ ਲਮਕ ਗਈ ਤੂੰ ਤੇ ਪੂਰੀ। ਅੱਜ ਕੋ ਮੁੱਢੋਂ ਹੀ ਪੁੱਟਦੇ ਨੇ ਵਾਲ ਹਰਗੁਣ ਦੇ। ਜੂਆਂ ਵੀ ਕੱਢ ਦੇ।
ਜੂਆਂ?
ਹਾਂ, ਜੂਆਂ ਕੱਢ ਦੇ। ਹਾਏ, ਪੀੜ ਹੁੰਦੀ ਆ, ਜੂਆਂ ਕੱਢ ਦੇ।
ਕਿੱਥੇ ਜੂਆ?
ਵੇਖ ਲੈ ਵਿੱਚੋਂ ਤੈਨੂੰ ਲੱਭਣੀਆਂ ਚਾਹੀਦੀਆਂ ਕਿ ਮੈਨੂੰ ਕੀ ਪਤਾ ਹੁਣ।
ਆਈ ਤੋੜਨ ਦੀ, ਤੋੜਨ ਦੀ ਉਹ।
ਤੁਰਨ ਤੁਰਨ ਦੀ ਆ?
ਹਾਂ।
ਫੜ ਲੈ, ਫੜ ਲੈ।
ਦੰਦੀਆਂ ਵੱਢਣ ਦੀ ਆਈ।
ਫੜ ਲੈ, ਫੜ ਲੈ ਦੋ ਦੋ।
ਹੱਥ ਲਾ, ਹੱਥ।
ਮਾਰ ਦੇ ਤੂੰ, ਤੂੰ ਮਾਰ ਦੇ। ਤੂੰ ਮਾਰ,
ਕਹਿੰਦੀ ਹੱਥ ਕਰ।
ਮਾਰ ਦੇ।
ਮਾਰਤਾ।
ਅੱਛਾ, ਇੱਕ ਹੋਰ ਕਰ।
ਇੱਕ ਹੋਰ ਹੁੰਦੀ ਆ।
ਹਾਂ, ਹੋਰ ਹੈਗੀ, ਹੋਰ ਕੱਢ ਦੇ।
ਹੈਗੀ ਹੈਗੀ, ਤੋੜਨ ਦੀ ਉਹ।
ਤੁਰਨ ਦੇ, ਕੱਢ ਲੈ।
ਹੱਥ ਕਰ, ਮਾਰ ਦੇ।
ਮਾਰਤੀ। ਇੱਥੇ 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 ਵੀ ਹੈ।
ਇੱਕ ਹੋਰ ਹੈਗੀ।
ਆਹ ਰੂੜੀ ਲੈਣ ਆਏ ਹਾਂ ਇੱਥੋਂ ਤੇ ਦੇ ਡੇ ਟੋਕਰੇ ਨੂੰ, ਤੇ ਆਹ ਸਾਡੇ ਕੋਲ ਉਤਲਾ ਮੁੱਠਾ ਮੱਠਾ ਤੇ ਬਹੁਤ ਰੋਕ ਲਾ ਕੇ ਵੱਜਣ ਡਿਆ, ਥੱਲੇ ਲੈਣ ਡੇ ਹੈਂ। ਮੈਂ ਲੈਣ ਦੀ ਰੂੜੀ ਹੁਣ ਆਪਣੇ ਟਿਕਾਣੇ ਪਹੁੰਚ ਗਏ। ਮੈਂ ਸ਼ਹਿਰੀ ਕਲਸੀ ਜਾਂਦਾ। ਇੱਧਰ ਗੁਆਂਢੀਆਂ ਨੇ ਚਾਹ ਲਿਆਤੀ, ਨਾਲ ਆ ਪਿੰਨੀ, ਕਹਿੰਦੇ ਖਾਓ ਖਾਣ ਲਈ। ਵੇਖੋ ਹੁਣ ਕੀ ਟੇਸਟ ਬਣੀ ਤੇ ਬਹੁਤ ਵਧੀਆ ਲੱਗਦੀ ਆ। ਹੁਣ ਨਾ ਬੰਦਾ ਲਾਗੇ ਖਲੋਤਾ, ਕਹਿੰਦਾ ਵੀ ਭਰ ਲਓ ਇੱਥੋਂ, ਤੇ ਆਹ ਤੋਂ ਆ ਵੇਖੋ। ਤੇ ਮੈਂ ਕਿਹਾ ਬੀਜਣਾ ਨਾ ਗੰਢੇ, ਉਹਨੂੰ ਇਹ ਰੂੜੀ ਕਹਿੰਦੇ ਬਹੁਤ ਵਧੀਆ ਫਾਇਦੇ ਵਾਜਬ ਆ, ਤੇ ਤਾਂ ਹੀ ਫਿਰ ਲੈਣ ਆਏ ਆ।
ਜੀ। ਓਕੇ।
ਮੈਂ ਕਿਹਾ ਲਾ ਦਈਏ ਯਾਰ ਗੰਢੇ, ਤੇ ਲਾਗੇ ਆਪਣੇ ਬੰਦੇ ਦਾ ਕੋਈ ਫਾਇਦਾ ਲਈਏ। ਹੁਣ ਭਤੀਜਾ ਆਇਆ ਸੀ। ਆਹ ਉੱਚਾ ਨੀਵਾਂ ਥਾਂ ਸੀ, ਡਿੱਗਣ ਪਈਦਾ ਸੀ, ਬਾਜੀ ਪੈਂਦੀ। ਮੈਂ ਕਿਹਾ ਇੱਕ ਅੱਧਾ ਸਟੈਪ ਬਣਾ ਦਈਆ ਤੇ ਉਹ ਅੱਗੋਂ ਇੱਧਰ ਨੂੰ। ਮੈਂ ਕਿਹਾ ਜਦੋਂ ਦੰਦ ਨਿਕਲਣਗੇ ਉੱਦਣ ਹੀ ਮੇਰੇ ਅੱਗੇ ਲੱਗੇ ਬਨੌਟੀ। ਹੁਣ ਅਸੀਂ ਇੱਥੇ ਨਾ ਮੁਰਗੀ ਖਾਨੇ ਦੀ ਰੂੜੀ ਲੈਣ ਆਏ ਹਾਂ, ਤੇ ਆਹ ਰੂੜੀ ਸਾਨੂੰ ਮਿਲੀ ਆ, ਇਹ ਪੈਕ ਕਰਨ ਡੇ, ਤੇ ਆਹ ਵੀਰ ਨੇ ਫੜ ਲਈ ਕਹੀ, ਕਹਿੰਦਾ ਗੱਲ ਹੀ ਕੋਈ ਨਹੀਂ। ਰੂੜੀ ਲੈਣ ਆਏ ਹਾਂ ਇੱਥੋਂ ਮੁਰਗੀ ਖਾਨੇ ਦੀ, ਤੇ ਆਹ ਇੱਥੋਂ ਮਿਲ ਗਈ ਦਾਖਲੇ ਲਾਗੋਂ। ਬੜਾ ਪੰਗਾ ਪਿਆ, ਬੜੀ ਦੂਰੋਂ ਲਿਆਉਣੀ ਪਈ। ਇੱਦਾਂ।